ਸੋ ਦੋਸਤੋ, ਅੱਜ POSU-NAMA YouTube channel ਦੀ ਟੀਮ ਪਹੁੰਚੀ ਹੈ ਦੋਰਾਹਾ। ਦੋਰਾਹਾ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਉਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਔਰ ਇਸ ਸਮੇਂ ਤੁਸੀਂ ਜਿਹੜਾ ਦੋਰਾਹੇ ਤੋਂ ਨਗਰ ਕੀਰਤਨ ਦੀਆਂ ਤਾਜ਼ਾ ਤਾਜ਼ਾ ਤਸਵੀਰਾਂ ਜਿਹੜੀਆਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਨੂੰ ਮੱਦੇਨਜ਼ਰ ਰੱਖਦੇ ਆ, ਤਾਜ਼ਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੋਰਾਹੇ ਤੋਂ। ਸੋ POSU-NAMA YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਚੌਵੀ ਫਰਵਰੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ ਔਰ ਦੇਖੋ ਆਤਿਸ਼ਬਾਜ਼ੀ ਆਤਿਸ਼ਬਾਜ਼ੀ ਦਾ ਕਿਸ ਤਰ੍ਹਾਂ ਆਲਮ ਹੈ ਔਰ ਪੂਰੀ ਆਤਿਸ਼ਬਾਜ਼ੀ ਇਸ ਸਮੇਂ ਨਗਰ ਕੀਰਤਨ ਦੇ welcome ਵਿੱਚ ਜੋ ਹੈ ਉਹ ਦੋਰਾਹੇ ਦੇ ਮੇਨ ਬਾਜ਼ਾਰ ਦੇ ਵਿੱਚ ਇਹ ਸਾਰਾ ਹੀ ਕੁਝ ਜਿਹੜਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ। ਸੋ ਬੜੀ ਸ਼ਰਧਾ ਦੇ ਨਾਲ ਦੇਖੋ ਰੱਥ ਸਜਾਏ ਹੋਏ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਰੂਪ ਜਿਹੜਾ ਹੈ ਅਸੀਂ ਉਹਦੇ ਦਰਸ਼ਨ ਕਰ ਸਕਦੇ ਹਾਂ ਔਰ ਸੰਗਤਾਂ ਦੇ ਵਿੱਚ ਔਰ ਪੂਰੀ ਦੋਰਾਹੇ ਦੀ ਮਾਰਕੀਟ ਦੇ ਵਿੱਚ ਮੇਨ ਜਿਹੜਾ ਹੈ ਦੋਰਾਹੇ ਦੀ ਮਾਰਕੀਟ ਦੇ ਵਿੱਚ ਇਹ ਸਾਰਾ ਹੀ ਖੁਸ਼ੀ ਦਾ ਆਲਮ ਜਿਹੜਾ ਹੈ ਉਹ ਆਪਾਂ POSU-NAMA YouTube channel ਤੇ ਦੇਖ ਰਹੇ ਹੋ। ਸੋ ਸੋ ਇਹ ਮੇਨ ਮਾਰਕੀਟ ਹੈ ਦੋਰਾਹੇ ਦੀ ਔਰ ਦੋਰਾਹੇ ਦੀ ਮੇਨ ਮਾਰਕੀਟ ਦੇ ਵਿੱਚ ਜੋ ਸ਼ਰਧਾ ਦੁਕਾਨਦਾਰ ਵੀਰਾਂ ਦੇ ਵਿੱਚ ਹੈ, ਜੋ ਸ਼ਰਧਾ ਆਲੇ ਦੁਆਲੇ ਵਸਨੀਕਾਂ ਦੇ ਦਿਲਾਂ ਦੇ ਵਿੱਚ ਹੈ, ਉਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਇਸ ਸਮੇਂ ਤੁਸੀਂ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਹੈ ਛੇ ਸੌ ਸੰਤਾਲੀਵਾਂ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਉਸ ਦੀ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਨਗਰ ਕੀਰਤਨ ਸਜਾਏ ਜਾ ਰਹੇ ਨੇ, ਆਰੰਭ ਕੀਤੇ ਜਾ ਰਹੇ ਨੇ ਔਰ ਬੱਚਿਆਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ ਕਾਫੀ ਉਤਸ਼ਾਹ ਜਿਹੜਾ ਹੈ ਇਸ ਦਿਨ ਤੇ ਨਜ਼ਰ ਆ ਰਿਹਾ ਔਰ ਬਕਾਇਦਾ ਤੌਰ ਤੇ ਡਿਊਟੀ ਕੀਤੀ ਜਾ ਰਹੀ ਹੈ, ਕੰਟਰੋਲ ਕਰਨ ਵਾਸਤੇ ਡਿਊਟੀ ਕੀਤੀ ਜਾ ਰਹੀ ਹੈ। ਭੈਣ ਜੀ, ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
दोराहे से।
ਦੋਰਾਹੇ ਤੋਂ। ਹਰ ਸਾਲ ਹੀ ਨਗਰ ਕੀਰਤਨ ਆਉਂਦਾ ਹੈ?
हाँ जी।
ਹਰ ਸਾਲ ਹਰ ਸਾਲ ਹੀ ਆਉਂਦੇ ਹੋ ਫਿਰ ਤੁਸੀਂ?
हाँ जी।
ਕਿੱਥੋਂ ਸ਼ੁਰੂ ਹੁੰਦਾ ਨਗਰ ਕੀਰਤਨ?
ये अपने अढ़ाईचा कॉलोनी से।
ਅੱਛਾ ਜੀ, ਇਹ ਜਾਏ ਹੁਣ ਸਮਾਪਤੀ ਕਿੱਥੇ ਹੋਏਗੀ?
अपने अढ़ाईचा कॉलोनी से।
ਓਕੇ। ਸੋ ਇਹ ਭੈਣਾਂ ਦਾ ਆਪਣਾ ਹੈ ਇੱਕ ਸਾਰਾ ਕੁਝ ਆਪਾਂ ਦੇਖ ਰਹੇ ਹਾਂ YouTube channel POSU-NAMA ਤੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਤੇ ਰਸਤੇ ਵਿੱਚ ਖੀਰ ਦੇ ਲੰਗਰ ਜਿਹੜੇ ਉਹ ਲੱਗੇ ਹੋਏ ਨੇ। ਸੰਗਤ ਦੇ ਵੱਲੋਂ ਬਕਾਇਦਾ ਤੌਰ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਕਿਤੇ ਬਿਸਕੁਟਾਂ ਦੇ ਲੰਗਰ ਚੱਲ ਰਹੇ ਨੇ, ਕਿਤੇ ਫਰੂਟਸ ਦੇ ਲੰਗਰ ਚੱਲ ਰਹੇ ਨੇ, ਕਿਤੇ ਖੀਰ ਦੇ ਲੰਗਰ ਚੱਲ ਰਹੇ ਨੇ। ਸੋ ਇਹ ਇੱਕ ਬਹੁਤ ਆਸਥਾ ਹੈ, ਬੜਾ ਪਿਆਰ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ। ਚੌਵੀ ਫਰਵਰੀ ਨੂੰ ਚੌਵੀ ਫਰਵਰੀ ਨੂੰ ਪ੍ਰਕਾਸ਼ ਪੁਰਬ ਹੈ। ਉਸ ਤੋਂ ਪਹਿਲਾਂ ਬਕਾਇਦਾ ਤੌਰ ਤੇ ਨਗਰ ਕੀਰਤਨ ਨਗਰ ਕੀਰਤਨ ਜਿਹੜੇ ਨੇ ਉਹ ਪੂਰੇ ਏਰੀਆ ਦੇ ਵਿੱਚ ਕੱਢੇ ਜਾਂਦੇ ਨੇ ਔਰ ਬੜੀ ਸ਼ਰਧਾ ਦੇ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਆਸ਼ੀਸ਼ ਖੰਨਾ ਜੀ।
ਹਰ ਸਾਲ ਹੀ ਲੰਗਰ ਦੀ ਸੇਵਾ ਮਿਲਦੀ ਹੈ?
ਹਰ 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 ਸਾਲ ਹੀ ਜੀ, ਹਰ ਸਾਲ।
ਕੀ ਬਾਤ ਹੈ ਸਰ। ਕੀ ਅਲੱਗ-ਅਲੱਗ ਲੰਗਰ ਲਾਉਂਦੇ ਹੋ ਜਾਂ ਇੱਕੋ ਹੀ ਹਰ ਸਾਲ ਹੀ?
ਨਹੀਂ, ਸਾਰੇ ਦਾ ਮਿਲ ਜੁਲ ਕੇ ਹੈ ਜੀ, ਮਿਲ ਜੁਲ ਕੇ ਜੀ, ਪੂਰੀ ਮਾਰਕੀਟ ਵੱਲੋਂ ਹਰ ਸਾਲ ਜੀ।
ਮਿਲ ਜੁਲ ਪੂਰੀ ਮਾਰਕੀਟ ਹਰ ਸਾਲ ਹੀ ਹੈ।
ਜੀ ਜੀ ਜੀ।
ਕੀ ਬਾਤ ਹੈ, ਹਰ ਸਾਲ ਹੀ ਮਿਲ ਜੁਲ ਕੇ ਬੜੇ ਉਤਸ਼ਾਹ ਦੇ ਨਾਲ ਇਹ ਜਿਹੜੇ ਲੰਗਰ ਦੀ ਸੇਵਾ ਹੈ ਇਹ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ। ਔਰ ਮਤਲਬ ਉੱਥੋਂ ਲੈ ਲਾ। ਹਾਂ, ਸੋ ਇਹ ਦੇਖੋ, ਕੀ ਬਾਤ ਹੈ, ਕੀ ਬਾਤ। ਸੋ ਦੋਸਤੋ, ਇਸ ਸਮੇਂ POSU-NAMA YouTube channel ਦੀ ਟੀਮ ਦੋਰਾਹੇ 'ਚ ਪਹੁੰਚੀ ਆ, ਮੇਨ ਬਾਜ਼ਾਰ ਦੇ ਵਿੱਚ। ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਹੈ ਔਰ ਦੋਰਾਹੇ ਦੀਆਂ ਸੰਗਤਾਂ ਦੇ ਵੱਲੋਂ ਉਹ ਮਾਲਕ ਨੂੰ ਯਾਦ ਕੀਤਾ ਜਾ ਰਿਹਾ ਹੈ ਆਪਣੇ ਆਪਣੇ ਹਿਸਾਬ ਦੇ ਨਾਲ। ਖੀਰ ਦੇ ਲੰਗਰ ਮੇਰੇ ਵੀਰਾਂ ਨੇ ਲਾਏ ਹੋਏ ਨੇ ਔਰ ਹਰ ਸਾਲ ਇਹ ਸੇਵਾ ਦਾ ਮੌਕਾ ਮਿਲਦਾ ਹੈ ਔਰ ਇਹ ਲੰਗਰ ਦੀ ਜਿਹੜੀ ਸੇਵਾ ਹੈ ਬੜੇ ਮੁਕੱਦਰ ਨਾਲ ਮਿਲਦੀ ਹੈ। ਇਹ ਹਰ ਸਾਲ ਹੀ ਲਾਉਂਦੇ ਹੋ ਵੀਰ ਜੀ?
ਹਾਂਜੀ ਹਾਂਜੀ, ਹਰ ਸਾਲ ਹੀ ਜੀ। ਹਰ ਸਾਲ
ਹਰ ਸਾਲ ਖੀਰ ਦਾ ਹੀ ਲੰਗਰ ਚੱਲਦਾ ਜਾਂ ਅਲੱਗ-ਅਲੱਗ?
ਖੀਰ ਦਾ ਲੰਗਰ ਲਾਉਂਦੇ ਹਰ ਸਾਲ ਜੀ।
ਜੀ, ਇਹ ਪੂਰੀ ਮਾਰਕੀਟ ਵੱਲੋਂ ਇਕੱਠਾ
ਹਾਂਜੀ, ਹਾਂਜੀ, ਪੂਰੀ ਮਾਰਕੀਟ ਵੱਲੋਂ ਲੰਗਰ ਲਾਇਆ ਜਾਂਦਾ ਹਰ ਸਾਲ ਜੀ।
ਜੀ। ਫਿਰ ਮਤਲਬ ਕਿਸ ਤਰ੍ਹਾਂ, ਮਤਲਬ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੰਗਰ ਚੱਲਦਾ?
ਬਸ ਖੁੱਲਾ ਚੱਲਦਾ ਜੀ, ਖੁੱਲਾ ਲੰਗਰ ਆ ਜੀ।
ਵੈਰੀ ਗੁੱਡ, ਵੈਰੀ।
ਹਾਂਜੀ, ਖੁੱਲਾ ਗੁਰੂ ਦਾ ਲੰਗਰ ਹੈ, ਅਟੁੱਟ ਅਟੁੱਟ ਵਰਤਦਾ ਜੀ।
ਔਰ ਪਹਿਲਾਂ ਮੁਬਾਰਕਾਂ ਜੀ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ।
ਸਭ ਨੂੰ ਮੁਬਾਰਕਾਂ ਜੀ, ਸਾਡੇ ਵੱਲੋਂ ਸਾਰਿਆਂ ਨੂੰ ਮੁਬਾਰਕਾਂ ਜੀ।
ਸੋ ਦੋਰਾਹੇ ਦੀ ਸੰਗਤ ਦੇ ਵਿੱਚ ਪਿਆਰ, ਸਤਿਕਾਰ, ਜੋ ਇੱਜ਼ਤ ਹੈ ਉਹ ਇਸ ਸਮੇਂ POSU-NAMA ਤੇ ਤੁਸੀਂ ਦੇਖ ਰਹੇ ਹੋ ਔਰ ਪੂਰੀ ਦੁਨੀਆ ਇਸ ਸਮੇਂ ਵਾਚ ਕਰ ਰਹੀ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਦੇਖੋ ਸਤਿਗੁਰ ਰਵਿਦਾਸ ਮਹਾਰਾਜ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਕੀ ਨਾਮ ਹੈ ਖਾਲਸਾ ਜੀ?
ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ, ਪਹਿਲਾਂ ਤਾਂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕ।
ਸਾਰੀ ਸੰਗਤ ਨੂੰ ਅੱਜ ਬਾਬੇ ਭਗਤ ਰਵਿਦਾਸ ਜੀ ਜਨਮ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਹੋਵੇ। ਅਸੀਂ ਆਸ ਕਰਦੇ ਹਾਂ ਮਹਾਰਾਜ ਇੱਕ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾਂ, ਖੁਸ਼ੀਆਂ ਖੇੜਿਆਂ ਨਾਲ ਇਹ ਦਿਨ ਮਨਾਉਣ ਦੇ ਸੁਭਾਗ ਪ੍ਰਾਪਤ ਹੋਣ।
ਵਾਹ ਜੀ, ਕੀ ਨਾਮ ਹੈ ਤੁਹਾਡਾ?
तुम्हें याद हो जी, याद हो जी,
ਹਾਂਜੀ, ਯਾਦਵ ਯਾਦਵ ਸਾਹਿਬ, ਮੁਬਾਰਕਾਂ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ।
वाहिगुरु सतगुरु साहब सबकी कृपा है कि लंगर हर साल चलाया जाता, हम इसी मंडी में रहते हैं।
ਹਾਂ ਹਾਂ, ਚੱਕ ਦਿਓ ਫੱਟੇ ਲੰਗਰ। ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਪਿਆਰ ਹੈ, ਇੱਜ਼ਤ ਸਨਮਾਨ ਹੈ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਸਤਕਾਰ ਦੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਇਸ ਸਮੇਂ ਜਿਵੇਂ ਤੁਸੀਂ ਜਾਣਦੇ ਹੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਛੇ ਸੌ ਸੰਤਾਲੀਵਾਂ ਪੂਰੀ ਦੁਨੀਆ ਦੇ ਵਿੱਚ ਬੜਾ ਪਿਆਰ, ਸਤਕਾਰ ਤੇ ਇੱਜ਼ਤ ਦੇ ਨਾਲ ਜਿਹੜਾ ਹੈ ਉਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ।
POSU-NAMA YouTube channel ਦੀ ਟੀਮ ਅੱਜ ਪਹੁੰਚੀ ਹੈ ਦੋਰਾਹੇ। ਦੋਰਾਹੇ ਦੇ ਵਿੱਚ ਨਗਰ ਕੀਰਤਨ ਜਿਹੜੇ ਸਵੇਰ ਤੋਂ ਆਰੰਭ ਹੋ ਰਹੇ ਨੇ। ਅੱਜ ਦੋਰਾਹੇ ਦੀ ਮੇਨ ਮਾਰਕੀਟ ਦੇ ਵਿੱਚ ਨਗਰ ਕੀਰਤਨ ਜਿਹੜਾ ਉਹ ਜਾਂਦਾ ਨਜ਼ਰ ਆ ਰਿਹਾ ਔਰ ਮੇਰੇ ਨਾਲ ਕੁਝ ਪਤਵੰਤੇ ਸੱਜਣ ਗੁਰਦੀਪ ਸਿੰਘ ਕਾਲੀ ਜੀ ਮੇਰੇ ਨਾਲ ਜੁੜੇ ਨੇ, ਜਿਹੜੇ ਕਿ ਬਕਾਇਦਾ ਤੌਰ ਤੇ ਸਮਾਜ ਸੇਵਕ ਦੇ ਤੌਰ ਤੇ ਜ਼ਿਆਦਾ ਕਰਕੇ ਜਾਣੇ ਜਾਂਦੇ ਨੇ। ਸਤਿਗੁਰ ਰਵਿਦਾਸ ਜੀ ਦੇ ਜਨਮ ਦਿਨ ਦੀਆਂ, ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਪੂਰੇ ਸੰਸਾਰ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਸਾਡੇ ਸਮਾਜ ਨੂੰ, ਸਾਰੇ ਭੈਣ ਭਰਾਵਾਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ
ਅੱਜ ਨਗਰ ਕੀਰਤਨ ਦੀ ਗੱਲ ਕਰੀਏ ਤੇ ਸਵੇਰ ਤੋਂ ਹੀ ਆਰੰਭ ਹੋਏ ਨੇ ਔਰ ਕਿੱਥੋਂ ਕਿੱਥੋਂ ਹੁੰਦੇ ਹੋਏ ਕਿੱਥੇ ਜਾ ਕੇ ਸਮਾਪਤੀ ਹੁੰਦੀ ਹੈ?
ਜੀ। ਆਪਣੇ ਅੜੈਚਾ ਚੌਂਕ ਤੋਂ ਸ਼ੁਰੂ ਹੋ ਕੇ ਪੂਰੇ ਦੋਰਾਹੇ ਦੇ ਵਿੱਚ ਜਾਣਗੇ ਤੇ ਫਿਰ ਇੱਥੇ ਆ ਕੇ ਸਮਾਪਤੀ ਹੋਊਗੀ ਸੋ ਜਿਹੜਾ ਸਾਡਾ ਗੁਰੂ ਸਾਹਿਬ ਦਾ ਮੇਨ ਮੋਟਿਵ ਹੈ, ਨਗਰ ਕੀਰਤਨ ਤਾਂ ਚਲੋ ਇੱਕ ਜਰੀਆ ਲੋਕਾਂ ਦੇ ਨਾਲ ਜੁੜਨ ਦਾ।
ਜੀ ਜੀ। ਜੀ।
ਸੋ ਗੁਰੂ ਸਾਹਿਬ ਨੇ ਜੋ ਸਾਨੂੰ ਕਿਹਾ ਵੀ ਰਾਜ ਭਾਗ ਦੀ ਗੱਲ ਕਰਨੀ ਹੈ, ਐਸਾ ਚਾਹੂੰ ਰਾਜ ਮੈਂ ਜਾਂ ਮਿਲੇ ਸਭਨ ਕੋ ਅੰਨ।
ਹੂੰ
ਗੁਰੂ ਸਾਹਿਬ ਨੇ ਆਪਣੀ ਫਿਲਾਸਫੀ ਦੇ ਵਿੱਚ ਆਪਣੀ ਜੋ ਉਹਨਾਂ ਨੇ ਸੰਘਰਸ਼ ਕੀਤਾ, ਉਹਨਾਂ ਨੇ ਰਾਜ ਦੀ ਗੱਲ ਕੀਤੀ ਹੈ।
ਹੂੰ
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਭਾਰਤ ਵਿੱਚ, ਪੂਰੇ ਦੇਸ਼ਾਂ ਵਿਦੇਸ਼ਾਂ ਵਸਦੇ ਐਸਸੀ, ਐਸਟੀ, ਓਬੀਸੀ ਸਮਾਜ ਦੇ ਲੋਕਾਂ ਨੂੰ, ਰਵਿਦਾਸੀਆ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਨਗਰ ਕੀਰਤਨ ਇੱਕ ਗੁਰੂ ਨੂੰ ਮਨਾਉਣ ਦਾ ਹਿੱਸਾ, ਪਰੰਤੂ ਉਹਦਾ ਜਿਹੜਾ ਮੇਨ ਮੋਟਿਵ ਆ, how to get the power.
ਹੂੰ
ਆਓ ਰਲ ਮਿਲ ਕੇ ਅੰਬੇਡਕਰਵਾਦ ਦੇ, AMBADKAR ਸਾਹਿਬ ਦੇ ਸਿਧਾਂਤਾਂ ਤੇ ਪਹਿਰਾ ਦਈਏ। ਇੱਕ ਆਪਣਾ ਜਿਹੜਾ ਰਾਜ ਹੈ, ਉਹਨੂੰ ਬੇਗਮਪੁਰਾ ਰਾਜ ਜੋ ਗੁਰੂ ਰਵਿਦਾਸ ਨੇ ਆਪਣਾ ਸੁਪਨਾ ਸੋਚਿਆ ਸੀ, ਉਹਨੂੰ ਆਪਾਂ ਪੂਰਾ ਕਰੀਏ।
ਜੀ। ਪ੍ਰਧਾਨ ਸਾਹਿਬ ਹੁਣੀ ਰਾਜ ਦੀ ਗੱਲ ਕਰਦੇ ਆ ਹਮੇਸ਼ਾ, ਕਿਉਂਕਿ ਐਸਾ ਚਾਹੂੰ ਰਾਜ ਮੈਂ, ਇਹਨਾਂ ਨੇ ਉਦਾਹਰਨ ਵੀ ਦਿੱਤੀ ਹੈ। ਕੀ ਕਹਿਣਾ ਚਾਹੁੰਦੇ?
ਜੋ ਗੁਰੂ ਹੁੰਦੇ ਆ ਦੁਨੀਆ ਤੇ, ਰਾਜ ਤਾਂ ਉਹਨਾਂ ਦੇ ਪੈਰਾਂ 'ਚ ਰੁਲਦੇ ਫਿਰਦੇ ਆ। ਸੋ ਰਾਜ ਜਿਹੜਾ ਆ, ਕਦੀ ਵੀ ਜਿਹੜੇ ਪੂਰਨ ਗੁਰੂ ਹੋਏ ਆ ਦੁਨੀਆ ਤੇ, ਉਹ ਮੰਗਦੇ ਨਹੀਂ, ਕਿਉਂਕਿ ਰਾਜੇ ਦਾ ਬਵੰਜਾ ਉਹਨਾਂ ਦੇ ਸੇਵਕ ਹੋਏ ਆ। ਇਸ ਕਰਕੇ ਜਿਹੜੀ ਇੱਕ ਫਿਲਾਸਫੀ ਆ ਕਿ ਬਾਬਾ ਸਾਹਿਬ ਨੇ ਸਾਨੂੰ ਜੋ ਦਿੱਤਾ ਸੀ ਵੀ ਪਾਵਰ ਆਫ ਸਾਡੇ ਪਾਵਰ ਤੇ ਕਬਜ਼ਾ ਕਰੀਏ ਅਸੀਂ, ਉਹ ਸਾਡਾ ਕਬਜ਼ਾ ਅੱਜ ਵੀ ਮੈਂ ਦੱਸਣਾ ਚਾਹੁੰਦਾ ਕਿ ਜਿੰਨੀ ਦੇਰ ਤੱਕ ਸਾਡੀ ਜ਼ਮੀਰ ਨਹੀਂ ਜਾਗਦੀ, ਅਣਖ ਨਹੀਂ ਜਾਗਦੀ, ਚੁਰਾਸੀ ਐਮਪੀ ਸਾਡੇ ਸੰਸਦ ਦੇ ਵਿੱਚ ਬੈਠੇ ਆ, ਉਹ ਜਦ ਬੋਲਦੇ ਨਹੀਂ ਤਾਂ ਹੋਰ ਰਾਜ ਕਿਹੜਾ ਆਉਣਾ? ਰਾਜ ਅੱਜ ਵੀ ਸਾਡਾ ਹੈ। ਉਹਨਾਂ ਨੂੰ ਹੁਣ ਕਿੱਦਾਂ ਲਾਈਨ ਤੇ ਲਿਆਉਣਾ, ਉਹਦੇ ਲਈ ਆਪਾਂ ਸੰਘਰਸ਼ ਕਰ ਰਹੇ ਆ। ਸੋ ਜਿਹੜਾ ਰਾਜ ਆ ਨਾ, ਇਹ ਇੱਕ ਦੁਨੀਆ ਲਈ ਹੈ। ਜਿਹੜੇ ਪੂਰਨ ਗੁਰੂ ਹੁੰਦੇ ਆ, ਰਾਜ ਤਾਂ ਉਹਨਾਂ ਦੀਆਂ ਦੌਰੀਆਂ ਦੇ ਵਿੱਚ ਮਗਰ ਮਗਰ ਤੁਰੇ ਫਿਰਦੇ ਆ। ਸੋ ਇਸ ਕਰਕੇ ਬਾਬਾ ਸਾਹਿਬ ਦੀ ਜਿਹੜੀ ਫਿਲਾਸਫੀ ਆ ਕਿ ਸੰਸਦ ਤੇ ਕਬਜ਼ਾ ਕਰਨਾ, ਉਹ ਆਪਾਂ ਕੀਤਾ ਹੋਇਆ ਹੁਣ, ਪਰ ਜਿਹੜੇ ਕਰਕੇ ਬੈਠੇ ਆ ਉਹਨਾਂ ਦੇ ਕਿਵੇਂ ਆਪਾਂ ਹੁਣ ਉਹਨਾਂ ਨੂੰ ਲਾਈਨ ਤੇ ਲਿਆਉਣਾ, ਉਹਦੇ ਲਈ ਉਪਰਾਲਾ ਕਰਨ ਦੀ ਲੋੜ ਆ।
ਬਿਲਕੁਲ ਬਿਲਕੁਲ, ਉਹਨਾਂ ਤੇ ਰਾਜ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਤੇ ਨਾ ਕਿਤੇ ਜਿਹੜੇ ਲੋਕ ਚੁਣ ਕੇ ਆਪਾਂ ਭੇਜੇ ਆ ਉਹੀ ਜਾ ਕੇ ਚੁੱਪ ਹੋ ਜਾਂਦੇ ਆ ਸਰ।
ਦੇਖੋ, ਡਾਕਟਰ AMBADKar ਸਾਹਿਬ ਨੇ ਕਿਹਾ ਸੀ ਵੀ ਜਿਹੜੀ ਪੋਲੀਟੀਕਲ ਰਿਜ਼ਰਵੇਸ਼ਨ ਆ, ਇਹ ਖਤਮ ਹੋਣੀ ਚਾਹੀਦੀ ਆ।
ਜੀ ਹਾਂ,
ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਦੱਲੇ, ਦਲਾਲ ਤੇ ਭੜੂਏ ਪੈਦਾ ਹੋ ਗਏ।
ਨੁਕਸਾਨ ਹੋਇਆ
ਇਹ ਜਿਹੜੇ ਲੀਡਰ ਅਸੀਂ ਕਹਿੰਦੇ ਆ ਸਾਡੇ ਨੇ, ਸਾਡੇ ਨਹੀਂ ਹੈ, ਇਹ ਉਹ ਪਾਰਟੀਆਂ ਨੇ ਤਿਆਰ ਕੀਤੇ ਹੋਏ ਨੇ, ਇਹ ਉਹ ਪਾਰਟੀ ਦੀ ਗੱਲ ਕਰਨਗੇ।
ਜੀ, ਬਹੁਤ
ਇਸ ਲਈ ਸਾਨੂੰ ਆਪਣੇ ਲੀਡਰ, ਆਪਣੀ ਜਮਾਤ ਤਿਆਰ ਕਰਨੀ ਚਾਹੀਦੀ ਹੈ।
ਜੀ
ਅਸੀਂ ਉਹਨਾਂ ਦੇ ਸਿਰ ਤੇ ਸੱਤਰ ਸਾਲ ਤੋਂ ਦੇਖ ਰਹੇ ਹਾਂ, ਗੁਲਾਮੀ ਵੱਲ ਜਾ ਰਹੇ ਹਾਂ।
ਜਾ ਰਹੇ
ਸਾਨੂੰ ਆਪਣੇ ਲੀਡਰ ਤਿਆਰ ਕਰਨੇ ਪੈਣਗੇ। ਅਸੀਂ ਉਹਨਾਂ ਨੂੰ ਸੁਧਾਰ ਨਹੀਂ ਸਕਦੇ ਕਿਉਂਕਿ ਉਹ ਮਨੂਵਾਦ ਨੇ ਪੈਦਾ ਕੀਤੇ ਹੋਏ ਲੀਡਰ ਨੇ।
ਬਹੁਤ
ਉਹਨਾਂ ਦਾ ਜਿਹੜਾ ਮੋਟਿਵ ਆ ਆਪਣੇ ਬੱਚੇ ਪਾਲਣਾ, ਆਪਣੇ ਘਰ ਨੂੰ ਪਾਲਣਾ। ਗੁਰੂ ਰਵਿਦਾਸ ਦਾ ਜੋ ਕਨਸੈਪਟ ਹੈ AMBADKar ਸਾਹਿਬ ਨੇ ਪੂਰਾ ਕੀਤਾ, ਉਧਰ ਲੱਗੇ ਹੋਏ ਸੀ ਕਾਂਸ਼ੀ ਰਾਮ ਸਾਹਿਬ।
ਜੀ।
ਸੋ ਮੈਂ ਚਾਹੁੰਦਾ ਵੀ ਜਿਹੜੇ ਸਾਡੇ ਇਹ ਬੜੇ ਸੂਝਵਾਨ ਨੇ, ਅਸੀਂ ਆਪਣੀ ਲੀਡਰਸ਼ਿਪ ਪੈਦਾ ਕਰੀਏ, ਅੰਬੇਡਕਰੀ ਕੇਡਰਾਈਜ਼ ਲੀਡਰਸ਼ਿਪ ਪੈਦਾ ਕਰੀਏ ਜਿਹੜੀ ਉੱਥੇ ਜਾ ਕੇ ਹਿੱਕ ਤਾਣ ਕੇ ਮਨੂਵਾਦ ਦੇ ਨਾਲ ਲੜੇ।
ਹਾਂ, ਅੱਜ ਦੇ ਇਸ ਵਿਸ਼ੇਸ਼ ਦਿਨ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਦੋਰਾਹਾ ਦਾ ਸੀਨੀਅਰ ਨਗਰ ਕੌਂਸਲ ਅਹ, ਕਮਲਜੀਤ ਸਿੰਘ ਬਿੱਟੂ, ਸੀਨੀਅਰ ਨਗਰ ਕੌਂਸਲ ਦਾ ਸੀਨੀਅਰ ਪ੍ਰਧਾਨ ਹਾਂ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਆਪਾਂ ਸਾਰਿਆਂ ਨੂੰ ਪੜ੍ਹ ਕੇ, ਲਿਖ ਕੇ, ਜੁੜ ਕੇ, ਉੱਚੇ ਉੱਠ ਕੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣਾ ਚਾਹੀਦਾ, ਤਾਂ ਕਿ ਅਸੀਂ ਜਿਹੜਾ ਸਮਾਜ ਨਾਲ ਆਪਣੇ ਨਾਲ ਚੱਲ ਸਕੀਏ। ਸਾਨੂੰ ਕਿਸੇ ਤੇ ਗੱਲਾਂ ਸਿੱਟ ਕੇ ਵੀ ਸਾਨੂੰ ਉਹ ਐਂ ਕਰਦਾ, ਕੋਈ ਕੁਝ ਨਹੀਂ ਕਰ ਸਕਦਾ। ਜੇ ਅਸੀਂ ਪੜ੍ਹਦੇ ਹਾਂ, ਲਿਖਦੇ ਹਾਂ, ਤਾਂ ਅਸੀਂ ਆਪਣੇ ਆਪ ਉੱਠ ਸਕਦੇ ਹਾਂ, ਕਿਉਂਕਿ ਕੋਈ ਉਹ ਵੀ ਬੰਦੇ ਨੇ ਜੋ ਜਿਹਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਅਸੀਂ ਕੋਈ ਉਹ ਨਹੀਂ, ਉਹਨਾਂ ਕੋਈ ਸਵਾਸ ਚੱਲਦੇ ਨੇ, ਸਾਡੇ ਵੀ ਸਵਾਸ ਚੱਲਦੇ ਨੇ। ਆਪਾਂ ਉਹਨਾਂ ਨੂੰ ਇਹ ਨਾ ਕਹੋ ਕਿ ਉਹ ਸਾਨੂੰ ਐਂ ਕਰਦੇ ਨੇ, ਉਹ ਕਰਦੇ ਨੇ, ਬਲਕਿ ਆਪਾਂ ਜੋ ਸਭ ਕੁਝ ਕਰ ਸਕਦੇ ਹਾਂ, ਸਾਨੂੰ ਰਲ ਮਿਲ ਕੇ ਉਹ ਕਰਨਾ ਚਾਹੀਦਾ, ਪੜ੍ਹਨਾ ਚਾਹੀਦਾ, ਜੁੜਨਾ ਚਾਹੀਦਾ, ਸੰਘਰਸ਼ ਕਰਨਾ ਚਾਹੀਦਾ। ਇੰਨਾ ਕਹਿੰਦਾ ਮੈਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਜਨਮ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਸੰਗਤਾਂ ਦਾ ਧੰਨਵਾਦ ਕਰਦਾ ਜੋ ਸਾਡੇ ਨਾਲ ਜਾ ਕੇ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਪਰ- ਅਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਾ ਕੇ ਪਰਿਕਰਮਾ ਕਰਦੇ ਨੇ ਸ਼ਹਿਰ 'ਚ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ।
ਸ਼ੁਕਰੀਆ। ਸੋ ਦੋਸਤੋ, ਦੋਰਾਹੇ ਤੋਂ ਇਸ ਸਮੇਂ ਮੇਰੇ ਨਾਲ ਨੇ ਜੀ ਸਰ, ਕੀ ਅੱਜ ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕ।
ਸਾਰੀ ਸੰਗਤ ਨੂੰ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਸੰਸਾਰ ਦੇ ਕੋਨੇ-ਕੋਨੇ ਤੇ ਸਾਡੇ ਬਹੁਤ ਹੀ ਮਹਾਨ ਰਹਿਬਰ, ਸ਼੍ਰੋਮਣੀ ਤੇ ਇਨਕਲਾਬੀ ਸਤਿਗੁਰੂ ਸਾਹਿਬ ਸ੍ਰੀ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਪਵਿੱਤਰ ਜਨਮ ਦਿਹਾੜਾ, ਆਗਮਨ ਪੁਰਬ ਬੜੀ ਸ਼ਰਧਾ ਸਤਿਕਾਰ ਦੇ ਨਾਲ ਦੁਨੀਆ ਦੇ ਕੋਨੇ-ਕੋਨੇ ਤੇ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਜਨਮ ਦਿਹਾੜੇ ਦੀਆਂ ਕਰੋੜਾਂ ਕਰੋੜਾਂ ਮੁਬਾਰਕਾਂ ਦਿੰਦੇ ਹਾਂ ਜੀ, ਅਤੇ ਨਾਲ ਹੀ ਜਿਹੜਾ ਅੱਜ ਦਾ ਇਹ ਮਹਾਨਗਰ ਕੀਰਤਨ ਆ, ਉਹਦੇ ਵਿੱਚ ਪਹੁੰਚੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ।
ਮਿਹਰਬਾਨੀ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, YouTube channel POSU-NAMA ਲਈ ਦੋਰਾਹੇ ਤੋਂ।